ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਆਪਾਂ ਸਫ਼ਰ ਕਰਾਂਗੇ ਜੈਸਲਮੇਰ ਦੇ ਸਮ ਤੋਂ ਲੈ ਕੇ ਤੇ ਲੌਂਗੇਵਾਲਾ ਬਾਰਡਰ ਤੱਕ। ਦੋਸਤੋ, ਸਮ ਘੁੰਮਣ ਫਿਰਨ ਦੀ ਜਗ੍ਹਾ ਬਹੁਤ ਮਸ਼ਹੂਰ ਆ ਤੇ ਇਹ ਜੈਸਲਮੇਰ ਤੋਂ ਤਕਰੀਬਨ ਚਾਲੀ ਪੰਤਾਲੀ ਕਿਲੋਮੀਟਰ ਅੱਗੇ ਪੈਂਦਾ ਹੈ। ਸਮ ਇੱਕ ਪਿੰਡ ਦਾ ਨਾਮ ਆ ਤੇ ਇੱਥੇ ਬਹੁਤ ਵੱਡੇ ਵੱਡੇ ਜਿਹੜੇ ਰੇਤਾ ਦੇ ਟਿੱਬੇ ਬਣੇ ਹੋਏ ਆ ਤੇ ਉੱਥੇ ਦਸੰਬਰ ਦੇ ਵਿੱਚ ਬਹੁਤ ਸਾਰੇ ਲੋਕ ਆ ਜਿਹੜੇ ਘੁੰਮਣ ਆਉਂਦੇ ਆ, ਖਾਸ ਕਰਕੇ ਨਵੇਂ ਸਾਲ ਤੇ। ਤਾਂ ਦੋਸਤੋ, ਉੱਥੋਂ ਆਪਾਂ ਇਹ ਵੀਡੀਓ ਸ਼ੁਰੂ ਕੀਤੀ ਆ ਤੇ ਅੱਗੇ ਆਪਾਂ ਲੌਂਗੇਵਾਲਾ ਬਾਰਡਰ ਤੱਕ ਜਾਵਾਂਗੇ। ਤਕਰੀਬਨ ਇੱਕ ਸੌ ਵੀਹ ਕੁ ਕਿਲੋਮੀਟਰ ਦਾ ਇਹ ਸਫ਼ਰ ਪੈਂਦਾ ਇੱਥੋਂ। ਲੌਂਗੇਵਾਲਾ ਤੋਂ ਅੱਗੇ ਤਨੌਟ ਮਾਤਾ ਦਾ ਮੰਦਰ, ਉਧਰ ਨੂੰ ਇਹ ਰੋਡ ਜਾਂਦਾ ਹੈ। ਇਹ ਸਾਰਾ ਦੋਸਤੋ ਜਿਹੜਾ ਰੋਡ ਆ, ਇਹ ਭਾਰਤਮਾਲਾ ਰੋਡ ਦਾ ਹਿੱਸਾ ਹੈ ਤੇ ਇੱਧਰ ਜਿਹੜੇ ਪਿੰਡ ਨੇ ਉਹ ਵਿਰਲੇ ਵਿਰਲੇ ਦੇਖਣ ਨੂੰ ਮਿਲਦੇ ਨੇ। ਇਹ ਝੌਂਪੜੀਆਂ ਵਗੈਰਾ ਇੱਥੇ ਜ਼ਿਆਦਾਤਰ ਇਸ ਤਰ੍ਹਾਂ ਦੀਆਂ ਬਣੀਆਂ ਹੋਈਆਂ ਨੇ। ਦੋਸਤੋ, ਇਹਨਾਂ ਝੌਂਪੜੀਆਂ ਵਗੈਰਾ ਦੇ ਵਿੱਚ ਵੀ ਅਗਰ ਜਾ ਕਰ ਤੁਸੀਂ ਵੀਡੀਓ ਫੋਟੋ ਕਰਨੀ ਆ ਤਾਂ ਉਸ ਦੇ ਵੀ ਇੱਥੇ ਪੈਸੇ ਲੱਗਦੇ ਨੇ। ਇਹ ਆਸੇ-ਪਾਸੇ ਤੁਸੀਂ ਸਾਰਾ ਏਰੀਆ ਦੇਖ ਰਹੇ ਹੋਵੋਗੇ, ਬਿਲਕੁਲ ਵੀਰਾਨ ਏਰੀਆ ਹੈ। ਜਲਦੀ ਵੀਹ ਵੀਹ ਪੰਜਾਹ ਪੰਜਾਹ ਕਿਲੋਮੀਟਰ ਤੇ ਜਾ ਕੇ ਹੀ ਕਿਤੇ ਤੁਹਾਨੂੰ ਕੋਈ ਪਿੰਡ ਨਜ਼ਰ ਆਵੇਗਾ, ਨਹੀਂ ਤਾਂ ਸਾਰਾ ਜਿਹੜਾ ਇਹ ਉਜਾੜ ਏਰੀਆ ਹੀ ਪਿਆ ਹੈ। ਤੇ ਆਸੇ-ਪਾਸੇ ਤੋਂ ਹੀ ਦੇਖੋਗੇ ਬਹੁਤ ਸਾਰਾ ਅੱਕ ਹੀ ਅੱਕ ਤੁਹਾਨੂੰ ਮਿਲਣਗੇ, ਹੋਰ ਕੁਝ ਵੀ ਨਹੀਂ ਹੈ ਇੱਥੇ। ਤਾਂ ਦੋਸਤੋ, ਇਹ ਸਰਦੀ ਦੇ ਮੌਸਮ ਦਾ ਵਿਊ ਆ ਤੇ ਗਰਮੀ ਦੇ ਵਿੱਚ ਸੋਚ ਕੇ ਦੇਖੀਏ ਤਾਂ ਇੱਥੇ ਕੀ ਹਾਲ ਹੁੰਦਾ ਹੋਵੇਗਾ। ਇਹ ਸਾਰਾ ਤੁਸੀਂ ਦੇਖ ਰਹੇ ਹੋ ਟਿੱਬਿਆਂ ਦਾ ਏਰੀਆ ਹੈ ਤੇ ਇਹ ਸਾਹਮਣੇ ਹੁਣ ਤਕਰੀਬਨ ਆਪਾਂ ਦੋਸਤੋ ਲੌਂਗੇਵਾਲਾ ਬਾਰਡਰ ਤੇ ਪਹੁੰਚ ਚੁੱਕੇ ਹਾਂ। ਲੌਂਗੇਵਾਲਾ ਬਾਰਡਰ ਤੋਂ ਇੱਕ ਰੋਡ ਸਮ ਨੂੰ ਜਾਂਦੀ ਹੈ, ਇੱਕ ਤਨੌਟ ਮਾਤਾ ਮੰਦਰ ਨੂੰ ਜਾਂਦੀ ਆ ਤੇ ਇੱਕ ਰਾਮਗੜ੍ਹ ਮੋਹਨਗੜ੍ਹ ਇਸ ਪਾਸੇ ਨੂੰ ਰੋਡ ਆ ਜਾਂਦਾ ਹੈ। ਇਹ ਸਾਰਾ ਵਿਊ ਆ ਜਿਹੜਾ ਲੌਂਗੇਵਾਲਾ ਬਾਰਡਰ ਦਾ ਹੈ। ਬਾਰਡਰ ਜਿਹੜਾ ਇੱਥੋਂ ਤਕਰੀਬਨ ਭਾਰਤ ਪਾਕਿਸਤਾਨ ਵਾਲਾ ਉਹ ਵੀਹ ਪੱਚੀ ਕਿਲੋਮੀਟਰ ਦੀ ਦੂਰੀ ਤੇ ਆ। ਤੇ ਦੋਸਤੋ, ਇੱਥੇ ਬਹੁਤ ਸਾਰੀਆਂ ਪੁਰਾਣੀਆਂ ਜਿਹੜੀਆਂ ਨਿਸ਼ਾਨੀਆਂ ਨੇ ਉਹ ਖੜੀਆਂ ਹੋਈਆਂ ਨੇ, ਕਿਉਂਕਿ ਜਿਹੜੀ ਦਸੰਬਰ ਉੱਨੀ ਸੌ ਇਕਹੱਤਰ ਦੀ ਜੰਗ ਹੋਈ ਸੀ ਭਾਰਤ ਪਾਕਿਸਤਾਨ ਦੀ, ਉਸ ਜੰਗ ਦੀ ਜਿਹੜੀ ਯਾਦ ਦੇ ਵਿੱਚ ਆ ਇੱਥੇ ਸਾਰਾ ਸਥਲ ਬਣਿਆ ਹੋਇਆ ਹੈ। ਇਹ ਉਸੇ ਸਮੇਂ ਦੀਆਂ ਜਿਹੜੀਆਂ ਨਿਸ਼ਾਨੀਆਂ ਨੇ ਤੁਸੀਂ ਇਸ ਵੀਡੀਓ ਕਲਿੱਪ ਦੇ ਵਿੱਚ ਦੇਖ ਰਹੇ ਹੋ। ਦੋਸਤੋ, ਜਿਹੜੀ ਸੰਨੀ ਦਿਓਲ ਦੀ ਫਿਲਮ ਬਾਰਡਰ ਬਣੀ ਸੀ, ਉਹ ਵੀ ਫਿਲਮ ਇਸੇ ਲੌਂਗੇਵਾਲਾ ਬਾਰਡਰ ਦੀ ਜਿਹੜੀ ਉੱਨੀ ਸੌ ਇਕਹੱਤਰ ਦੀ ਭਾਰਤ ਪਾਕਿਸਤਾਨ ਜੰਗ ਹੋਈ ਸੀ, ਉਸੇ ਦੇ ਆਧਾਰ ਤੇ ਬਾਰਡਰ ਫਿਲਮ ਬਣੀ ਸੀ ਤੇ ਉਸ ਦਾ ਵੀ ਤੁਹਾਨੂੰ ਵਿਊ ਦਿਖਾਵਾਂਗੇ। ਜਿਵੇਂ ਬਾਰਡਰ ਫਿਲਮ ਦੇ ਵਿੱਚ ਚੀਜ਼ਾਂ ਦਿਖਾਈਆਂ ਜਾਂਦੀਆਂ ਨੇ, ਬਿਲਕੁਲ ਉਸੇ ਤਰੀਕੇ ਦੇ ਨਾਲ ਹੀ ਇੱਥੇ ਸਾਰੀਆਂ ਚੀਜ਼ਾਂ ਨੂੰ ਸ਼ੋਅ ਕੀਤਾ ਗਿਆ ਹੈ ਕਿ ਕਿਵੇਂ ਕਿਵੇਂ ਜੰਗ ਹੋਈ ਸੀ।
ਤੇ ਕਿਵੇਂ ਕਿਵੇਂ ਜਿਹੜਾ ਉਹ ਫਿਲਮ ਦੇ ਵਿੱਚ ਦਿਖਾਇਆ ਜਾਂਦਾ ਹੈ। ਇਹ ਦੋਸਤੋ ਤੁਸੀਂ ਦੇਖ ਰਹੇ ਹੋ ਲੌਂਗੇਵਾਲਾ ਬਾਰਡਰ। ਜਿਹੜੇ ਲੋਕ ਸੰਮ ਘੁੰਮਣ ਆਉਂਦੇ ਨੇ, ਉਹ ਲੌਂਗੇਵਾਲਾ ਬਾਰਡਰ ਤੇ ਤਨੌਟ ਮਾਤਾ ਦਾ ਮੰਦਿਰ, ਇਹਨਾਂ ਸਥਾਨਾਂ ਤੇ ਵੀ ਜ਼ਰੂਰ ਹੋ ਕੇ ਜਾਂਦੇ ਨੇ। ਚਾਹੇ ਆਪਾਂ ਪਹਿਲਾਂ ਇੱਧਰ ਦੀ ਹੋ ਕੇ ਸੰਮ ਵੱਲ ਦੀ ਵਾਪਸੀ ਕਰ ਲਈਏ, ਜਾਂ ਆਪਾਂ ਸੰਮ ਪਹਿਲਾਂ ਤੇ ਉਦੋਂ ਬਾਅਦ ਆਪਾਂ ਲੌਂਗੇਵਾਲਾ ਤੇ ਤਨੌਟ ਮਾਤਾ ਦਾ ਮੰਦਿਰ ਇਹ ਘੁੰਮ ਕੇ ਵੀ ਵਾਪਸ ਜਾ ਸਕਦੇ ਹਾਂ। ਇੱਥੇ ਇੱਕ ਇੱਕ ਚੀਜ਼ ਆ ਜਿਹੜੀ ਉਦੋਂ ਦੀ ਉਹਨਾਂ ਦੇ ਬਾਰੇ ਲਿਖਿਆ ਹੋਇਆ ਹੈ। ਕੁਛ ਜਿਹੜੇ ਉਦੋਂ ਪਾਕਿਸਤਾਨ ਆਰਮੀ ਇੱਥੇ ਆਪਣੇ ਟੈਂਕ ਛੱਡ ਕੇ ਭੱਜੀ ਸੀ, ਉਹ ਅੱਜ ਵੀ ਇੱਥੇ ਉਸੇ ਤਰੀਕੇ ਦੇ ਨਾਲ ਖੜ੍ਹੇ ਹੋਏ ਨੇ, ਸਾਹਮਣੇ ਤੁਸੀਂ ਦੇਖ ਰਹੇ ਹੋ। ਦੋਸਤੋ, ਤੁਸੀਂ ਉਹੀ ਸਾਰਾ ਸੀਨ ਜਿਹੜੇ ਫਿਲਮ ਦੇ ਵਿੱਚ ਦੇਖੇ ਆ, ਉਹੀ ਸੀਨ ਇੱਥੇ ਉਸੇ ਤਰੀਕੇ ਦੇ ਨਾਲ ਬਣੇ ਹੋਏ ਆ ਜਿਹੜੇ ਬਾਰਡਰ ਫਿਲਮ ਦੇ ਵਿੱਚ ਦਿਖਾਇਆ ਜਾਂਦਾ ਹੈ। ਇਹ ਉਹੀ ਇੱਕ ਗੈਲਰੀ ਬਣੀ ਹੋਈ ਆ, ਸਾਹਮਣੇ ਉਹ ਮੋਰਚਾ ਬਣਿਆ ਹੋਇਆ। ਇਹਨਾਂ ਚੀਜ਼ਾਂ ਦੇ ਆਧਾਰ ਤੇ ਹੀ ਜਿਹੜੀ ਸੰਨੀ ਦਿਓਲ ਦੀ ਫਿਲਮ ਬਾਰਡਰ ਬਣਾਈ ਗਈ ਸੀ। ਉਹਦੇ ਵਿੱਚ ਜਿਹੜਾ ਉਹ ਇੱਕ ਕੱਚਾ ਮੋਰਚਾ ਆਪਾਂ ਦੇਖਦੇ ਹਾਂ ਤੇ ਇੱਕ ਕੱਚੀ ਜਿਹੀ ਕੰਧ ਹੁੰਦੀ ਆ ਜਿੱਥੇ ਸਾਰੀ ਸੈਨਾ ਖੜ੍ਹੀ ਹੁੰਦੀ ਆ, ਤੇ ਇਹ ਉਹੀ ਮੋਰਚਾ ਹੈ ਜਿਹੜਾ ਉੱਨੀ ਸੌ ਇਕਹੱਤਰ ਦੀ ਜਿੱਥੇ ਜੰਗ ਲੜੀ ਗਈ ਸੀ। ਦੋਸਤੋ, ਇੱਥੇ ਬਹੁਤ ਸਾਰੇ ਲੋਕ ਆਉਂਦੇ ਆ ਕਿਉਂਕਿ ਇੱਥੇ ਬਹੁਤ ਸਾਰੀਆਂ ਜਿਹੜੀਆਂ ਪੁਰਾਣੀਆਂ ਨਿਸ਼ਾਨੀਆਂ ਨੇ ਜੰਗ ਦੇ ਟਾਈਮ ਦੀਆਂ, ਉਹ ਅੱਜ ਵੀ ਦੇਖਣ ਨੂੰ ਮਿਲਦੀਆਂ ਨੇ। ਇਹ ਉਹੀ ਗੈਲਰੀ ਹੈ ਜਿਹੜੀ ਦੋਸਤੋ ਆਪਾਂ ਫਿਲਮ ਦੇ ਵਿੱਚ ਵੀ ਦੇਖੀ ਹੋਈ ਆ। ਦੋਸਤੋ, ਇਹ ਤੁਸੀਂ ਵੀਡੀਓ ਦੇਖ ਰਹੇ ਸੀ ਸਮ ਤੋਂ ਲੈ ਕੇ ਲੌਂਗੇਵਾਲਾ ਬਾਰਡਰ ਤੱਕ, ਤੇ ਅਗਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਸਫ਼ਰ ਕਰਾਂਗੇ ਲੌਂਗੇਵਾਲਾ ਤੋਂ ਲੈ ਕੇ ਮੋਹਨਗੜ੍ਹ ਤੱਕ ਦਾ। ਤੁਹਾਨੂੰ ਸਾਡੀ ਇਹ ਵੀਡੀਓ ਚੰਗੀ ਲੱਗੀ, ਕਮੈਂਟ ਜ਼ਰੂਰ ਕਰਿਆ ਜੇ ਤੇ ਅੱਗੇ ਵੱਧ ਤੋਂ ਵੱਧ ਦੋਸਤਾਂ ਦੇ ਨਾਲ ਸਾਂਝੀ ਜ਼ਰੂਰ ਕਰ ਦਿਓ ਤਾਂ ਕਿ ਘਰ ਬੈਠੇ ਲੋਕ ਵੀ ਇਸ ਜਿਹੜਾ ਸਫ਼ਰ ਆ ਉਸ ਨੂੰ ਦੇਖ ਸਕਣ ਤੇ ਇਸ ਬਾਰਡਰ ਨੂੰ ਦੇਖ ਸਕਣ। ਧੰਨਵਾਦ।